ਸਾਧ ਸੰਗਤ ਜੀ, ਇਹ ਆਪ ਜੀ ਨੇ ਬਹੁਤ ਵਾਰੀ ਪੜ੍ਹਿਆ ਹੋਏਗਾ, ਜਦੋਂ ਸ੍ਰੀ ਹਰਿਮੰਦਰ ਸਾਹਿਬ ਆਪ ਜੀ ਮੱਥਾ ਟੇਕਣ ਜਾਂਦੇ ਹੋ, ਦਰਸ਼ਨੀ ਡਿਉਢੀ ਦੇ ਦਰਵਾਜ਼ੇ ਤੇ ਜਦੋਂ ਆਪਾਂ ਮੱਥਾ ਟੇਕਦੇ ਹਾਂ, ਖੱਬੇ ਹੱਥ ਬਾਹਰਲੇ ਪਾਸੇ ਇਹ ਲਿਖਤ ਲਿਖੀ ਹੋਈ ਹੈ। ਇਹ ਕੌਤਕ ਦਾ ਕਾਰਨ ਕੀ ਹੈ? ਕਿਉਂਕਿ ਅੰਗਰੇਜ਼ ਗੌਰਮੈਂਟ ਇਸ ਅਸਥਾਨ ਨੂੰ ਕਿਸੇ ਮਨੁੱਖ ਨੂੰ ਵੇਚ ਕੇ, ਨਿਲਾਮ ਕਰਕੇ, ਪਹਿਲਾਂ ਉਹਨਾਂ ਨੇ ਨਿਲਾਮ ਕਰਨਾ ਸੀ, ਜਿਹੜਾ ਬੋਲੀ ਵੱਧ ਦਿੰਦਾ ਆਪਣੇ ਬੰਦੇ ਵਿੱਚ ਫਿੱਟ ਕਰਕੇ, ਉਹਨਾਂ ਦਾ ਇਰਾਦਾ ਸੀ ਕਿ ਇਸ ਜਗ੍ਹਾ ਨੂੰ ਅਸੀਂ ਨਿਲਾਮ ਕਰ ਦਈਏ, ਜਿਹੜਾ ਕੋਈ ਖਰੀਦੇਗਾ ਉਹਦੇ ਕੋਲੋਂ ਅਸੀਂ ਮੁੱਲ ਲੈ ਕੇ ਵੱਧ ਪੈਸੇ ਦੇ ਕੇ ਤੇ ਇੱਥੇ ਚਰਚ ਬਣਾ ਦੇਣਾ, ਈਸਾਈ ਧਰਮ ਦਾ ਹੀ ਪ੍ਰਚਾਰ ਪੂਰੀ ਦੁਨੀਆ ਵਿੱਚ ਹੋ ਜਾਵੇ। ਇਸ ਮਾੜੀ ਨੀਅਤ ਦੇ ਨਾਲ ਇਸ ਅਸਥਾਨ ਨੂੰ ਨਿਲਾਮ ਕਰਨ ਦੀ ਅੰਗਰੇਜ਼ ਗੌਰਮੈਂਟ ਨੇ ਜਦੋਂ ਵਿਉਂਤ ਬਣਾਈ, ਉਸ ਸਮੇਂ ਦੇ ਮੁੱਖ ਸੇਵਾਦਾਰ ਭਾਈ ਮੰਗਲ ਸਿੰਘ ਜੀ ਸਰਬਰਾਹ ਜੋ ਸਨ, ਉਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਹ ਗੋਬਿੰਦਗੜ੍ਹ ਜੋ ਕਿਲ੍ਹਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਬਣਾਇਆ ਹੋਇਆ, ਉਸ ਕਿਲ੍ਹੇ ਦੇ ਵਿੱਚ ਉਹ ਗਵਰਨਰ ਆਇਆ ਹੋਇਆ ਸੀ। ਉਹਨੂੰ ਜਾ ਕੇ ਕਿਹਾ ਕਿ ਮੈਂ ਆਹ ਗੱਲ ਸੁਣੀ ਹੈ, ਕਿ ਇਹ ਸੱਚੀ ਹੈ? ਉਹ ਕਹਿੰਦਾ, ਹਾਂ ਬਿਲਕੁਲ, ਅਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ, ਕਿਉਂਕਿ ਜਦੋਂ ਦਾ ਅਸੀਂ ਪੰਜਾਬ ਤੇ ਕਬਜ਼ਾ ਕੀਤਾ ਹੈ, ਅਸੀਂ ਸਮਝਦੇ ਹਾਂ ਕਿ ਸਾਰੀ ਇਹ ਧਰਤੀ ਸਾਡੀ ਹੈ, ਅਸੀਂ ਜਿਹੜੀ ਮਰਜ਼ੀ ਚੀਜ਼ ਵੇਚ ਸਕਦੇ ਹਾਂ, ਇਹ ਸਾਡੀ ਇੱਛਾ ਹੈ। ਤਾਂ ਗੁਰਸਿੱਖਾਂ ਨੇ ਬੜੀ ਉਦਾਸੀ ਦੇ ਨਾਲ ਉੱਥੋਂ ਵਾਪਸੀ ਕੀਤੀ ਤੇ ਵਾਪਸ ਆਪ ਜੀ ਆਏ ਨੇ ਗੁਰਦੁਆਰਾ ਲੋਹਗੜ੍ਹ ਸਾਹਿਬ, ਜੋ ਕਿਲ੍ਹਾ ਲੋਹਗੜ੍ਹ ਸਾਹਿਬ ਹੈ ਨਾ, ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿੱਥੇ ਪਹਿਲੀ ਜੰਗ ਲੜੀ ਸੀ, ਜੋ ਕਿਲ੍ਹਾ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਆ ਕੇ ਸਾਰੇ ਗੁਰਸਿੱਖ ਬੈਠ ਗਏ। ਕਿੰਨਾ ਚਿਰ ਚੁੱਪ ਰਹੇ, ਕੀ ਬੋਲੀਏ। ਫਿਰ ਅਖੀਰ ਵਿੱਚ ਭਾਈ ਮੰਗਲ ਸਿੰਘ ਜੀ ਨੇ ਬੇਨਤੀ ਕੀਤੀ ਕਿ ਗੌਰਮੈਂਟ ਦਾ ਬਹੁਤ ਪ੍ਰਤਾਪ ਹੈ, ਪੂਰੀ ਦੁਨੀਆ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਹੈ, ਆਪਾਂ ਲੜ ਨਹੀਂ ਸਕਦੇ, ਪਰ ਧੰਨ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਨਾਲੋਂ ਤਾਂ ਕੋਈ ਸਮਰੱਥ ਨਹੀਂ। ਇਸ ਵਾਸਤੇ ਆਪਾਂ ਨੂੰ ਉਹਨਾਂ ਦੇ ਹੀ ਚਰਨਾਂ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਜਦੋਂ ਇਹ ਬੇਨਤੀ ਕੀਤੀ ਤਾਂ ਅਖੀਰ ਵਿੱਚ ਇਹ ਸਲਾਹ ਹੋਈ ਕਿ ਕੱਲ੍ਹ ਨੂੰ ਆਪਾਂ ਧੰਨ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਕਰਾ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਵਾਂਗੇ ਕਿ ਧੰਨ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਆਪਣੇ ਅਸਥਾਨ ਦੀ ਆਪ ਹੀ ਰੱਖਿਆ ਕਰੋ, ਸਾਡੇ ਕੋਲੋਂ ਕੁਝ ਨਹੀਂ ਹੋ ਸਕਦਾ, ਨਾ ਹੀ ਲੜਨ ਜੋਗੇ ਹਾਂ, ਸਾਡੇ ਵਿੱਚ ਸਮਰੱਥਾ ਨਹੀਂ, ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ੋ, ਕਿਰਪਾ ਕਰੋ, ਆਪਣੇ ਅਸਥਾਨ ਦੀ ਰੱਖਿਆ ਕਰੋ। ਇਹ ਭਾਵਨਾ ਲੈ ਕੇ ਗੁਰਸਿੱਖ ਇਹ ਸਾਰੀ ਮੀਟਿੰਗ ਦੀ ਸਮਾਪਤੀ ਕੀਤੀ, ਘਰਾਂ ਨੂੰ ਗਏ। ਸਾਧ ਸੰਗਤ ਜੀ, ਦੂਜੇ ਦਿਨ ਜਦੋਂ ਅੰਮ੍ਰਿਤ ਵੇਲੇ ਆ ਕੇ ਉੱਥੇ ਬੈਠੇ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਹੈ। ਉਸ ਸਮੇਂ ਧੰਨ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਮਿਹਰ ਕਰਕੇ ਇਹ ਕੌਤਕ ਵਰਤਾਇਆ ਹੈ, ਜੋ ਆਪ ਜੀ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਪੜ੍ਹਦੇ ਹੋ। ਮੈਂ ਇੱਥੇ ਵੀ ਆਪ ਜੀ ਨੂੰ ਸੁਣਾਉਂਦਾ ਹਾਂ, ਜਿਨ੍ਹਾਂ ਨੇ ਨਹੀਂ ਪੜ੍ਹਿਆ ਜ਼ਰੂਰ ਜਾ ਕੇ ਪੜ੍ਹਿਓ ਅਤੇ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨੀਂ ਅਰਦਾਸ ਕਰਿਓ, ਮਹਾਰਾਜ ਤੂੰ ਹੀ ਸਮਰੱਥ ਜੇ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਮਹਾਰਾਜ, ਅਸੀਂ ਆਪ ਜੀ ਦੀਆਂ ਸ਼ਕਤੀਆਂ ਨੂੰ ਨਹੀਂ ਨਾਪ ਸਕਦੇ, ਸਾਨੂੰ ਪਤਾ ਹੀ ਨਹੀਂ। ਅੱਜ ਵੀ ਪੰਥ ਦੀ ਬਾਹੁੜੀ ਕਰੋ। ਸੋ ਮੈਂ ਉਹ ਆਪ ਜੀ ਨੂੰ ਬੇਨਤੀ ਕਰਦਾ ਹਾਂ, ਆਪ ਜੀ ਧਿਆਨ ਨਾਲ ਸਰਵਣ ਕਰੋ। ਇੱਕ ਓੰਕਾਰ। ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਕੁਦਰਤੀ ਚਮਤਕਾਰ। ਸਭਨਾਂ ਦੀ ਗਿਆਤ ਲਈ ਦੱਸਿਆ ਜਾਂਦਾ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ 30 ਅਪ੍ਰੈਲ 1877 ਨੂੰ ਸਵੇਰ ਦੇ 4:30 ਵਜੇ ਇੱਕ ਅਜਬ ਖੇਲ ਵਰਤਿਆ। ਕੋਈ 400 ਪ੍ਰੇਮੀ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਕੀਰਤਨ ਦਾ ਆਨੰਦ ਲੈ ਰਹੇ ਸਨ, ਜਦ ਕਿ ਅਚਨਚੇਤ ਹੀ ਬਿਜਲੀ ਦੀ ਲਸ਼ਕ ਦਿਸੀ। ਉਹ ਇੱਕ ਵੱਡੀ ਰੌਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਬਾਹੀ ਦੇ ਦਰਵਾਜ਼ੇ ਵਿੱਚੋਂ ਆਈ, ਠੀਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟੀ ਅਤੇ ਚਾਨਣ ਹੀ ਚਾਨਣ ਕਰਕੇ ਦੱਖਣੀ ਦਰਵਾਜ਼ੇ ਥਾਣੀ ਇੱਕ ਰੌਸ਼ਨੀ ਦੀ ਲੀਕ ਹੋ ਕੇ ਨਿਕਲ ਗਈ। ਭਾਵੇਂ ਇਸ ਦੇ ਫਟਣ ਸਮੇਂ ਬੜੀ ਭਿਆਨਕ ਤੇ ਜ਼ੋਰ ਦੀ ਆਵਾਜ਼ ਆਈ, ਪਰ ਅੰਦਰ ਬੈਠੇ ਕਿਸੇ ਪ੍ਰੇਮੀ, ਇਮਾਰਤ ਜਾਂ ਚੀਜ਼ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਪੁੱਜਾ। ਇਸ ਅਲੌਕਿਕ ਦ੍ਰਿਸ਼ ਨੂੰ ਸਭ ਲੋਕੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਆਪਣਾ ਕੌਤਕ ਦੱਸਦੇ ਹਨ। ਇਹ ਸਾਧ ਸੰਗਤ ਜੀ, ਦਰਸ਼ਨੀ ਡਿਉਢੀ ਦੇ ਬਾਹਰ ਇਹ ਜਿਹੜੀ ਹੈ ਉਸ ਸਮੇਂ ਦੀ ਘਟਨਾ ਦੇ ਬਾਰੇ ਲਿਖਿਆ ਹੋਇਆ ਹੈ। ਤੇ ਵੇਖੋ, ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿੰਨੇ ਸਮਰੱਥ ਨੇ। ਆਪਾਂ ਨੂੰ ਉਹਨਾਂ ਤੇ ਪੂਰਨ ਵਿਸ਼ਵਾਸ ਕਰਨਾ ਚਾਹੀਦਾ ਹੈ। ਜਦੋਂ ਇਹ ਘਟਨਾ ਹੋਈ ਨਾ, ਉੱਥੇ ਬੈਠੇ ਜਿਹੜੇ ਸੂਹੀਏ ਸਨ, ਉਹਨੇ ਜਾ ਕੇ ਉਸੇ ਵੇਲੇ ਗਵਰਨਰ ਨੂੰ ਦੱਸਿਆ ਕਿ ਇਸ ਤਰ੍ਹਾਂ ਹੋਇਆ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਤੇ ਉਹਨਾਂ ਨੇ ਹੀਆ ਨਹੀਂ ਕੀਤਾ ਫਿਰ ਇਹ ਨਿਲਾਮ ਕਰਨ ਦਾ। ਉਸੇ ਵੇਲੇ ਹੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਆਸਾ ਕੀ ਵਾਰ ਦੀ ਸਮਾਪਤੀ ਤੋਂ ਪਹਿਲਾਂ ਹੀ ਪਹੁੰਚ ਗਈਆਂ ਤੇ ਅਰਦਾਸੀਏ ਸਿੰਘ ਕੋਲੋਂ ਅਰਦਾਸ ਕਰਾ ਕੇ ਮੁਆਫੀ ਮੰਗੀ ਅਤੇ ਭਾਈ ਮੰਗਲ ਸਿੰਘ ਜੀ ਸਰਬਰਾਹ ਨੂੰ ਸੱਦ ਕੇ ਉਹਨਾਂ ਨੇ ਮਾਫੀ ਮੰਗਦੇ ਹੋਏ ਕਿਹਾ ਕਿ ਅਸੀਂ ਹੁਣ ਇਹ ਇੱਛਾ ਛੱਡ ਦਿੱਤੀ ਹੈ। ਅਸੀਂ ਸੋਚਦੇ ਹਾਂ ਕਿ ਸਾਹਿਬ ਗੁਰੂ ਰਾਮਦਾਸ ਜੀ ਬਹੁਤ ਸਮਰੱਥ ਨੇ, ਸਾਡਾ ਅੰਗਰੇਜ਼ਾਂ ਦਾ ਰਾਜ ਭਾਗ ਕਿਤੇ ਤਬਾਹ ਹੀ ਨਾ ਕਰ ਦੇਣ, ਤੁਸੀਂ ਅਰਦਾਸ ਕਰਿਓ, ਅਸੀਂ ਮੁਆਫੀ ਮੰਗਦੇ ਹਾਂ। ਸੋ ਸਾਧ ਸੰਗਤ ਜੀ, ਇਹ ਕੌਤਕ ਜਿਹਦੀ ਆਪ ਜੀ ਜੇ ਜ਼ਿਆਦਾ ਵਿਆਖਿਆ ਪੜ੍ਹਨਾ ਚਾਹੁੰਦੇ ਹੋ, ਭਾਈ ਨਾਰਾਇਣ ਸਿੰਘ ਜੀ, ਜੋ ਸ੍ਰੀ ਨਨਕਾਣਾ ਸਾਹਿਬ ਜੀ ਦੇ ਪਹਿਲੇ ਮੈਨੇਜਰ ਵੀ ਰਹੇ ਹੈ, ਉਹਨਾਂ ਨੇ ਜੋ ਗੁਰਦੁਆਰਾ ਸੁਧਾਰ ਲਹਿਰ ਗ੍ਰੰਥ ਲਿਖਿਆ ਹੈ, ਉਹਦੇ ਵਿੱਚ ਵੀ ਹੈ। ਤੇ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦਾ ਟੀਕਾ ਵੀ ਕੀਤਾ ਹੈ, ਉਹਨਾਂ ਨੇ ਵੀ ਇਹ ਬਚਨ ਆਪਣੀ ਜੀਵਨੀ ਦੇ ਵਿੱਚ ਲਿਖੇ ਹੋਏ ਨੇ। ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਸਦਾ ਸਮਰੱਥ ਨੇ। ਸਾਹਿਬ ਕਿਰਪਾ ਕਰਨ, ਅੱਜ ਵੀ ਪੰਥ ਦੀ ਬਹੁੜੀ ਕਰਨ। ਇਹ ਆਪ ਜੀ ਨੇ ਵੀਡੀਓ ਸੁਣਨੀ ਹੈ ਤੇ ਸ਼ੇਅਰ ਵੀ ਗਾਂਹ ਤੋਂ ਗਾਂਹ ਕਰਨੀ ਹੈ, ਲਾਈਕ ਵੀ ਕਰਨੀ ਹੈ, ਤਾਂ ਕਿ ਸਾਰਿਆਂ ਨੂੰ ਇਸ ਇਤਿਹਾਸ ਦਾ ਪਤਾ ਲੱਗ ਸਕੇ ਜੋ ਸਾਹਿਬ ਗੁਰੂ ਰਾਮਦਾਸ ਸਾਡੇ ਸਿਰ ਦੇ ਉੱਤੇ ਅੱਜ ਵੀ ਜ਼ਾਹਰਾ ਜ਼ਹੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੁਭਾਇਮਾਨ। ਸਾਨੂੰ ਚਿੰਤਾ ਫਿਕਰ ਨਹੀਂ ਕਰਨੀ ਚਾਹੀਦੀ ਪੰਥ ਦੀ, ਆਪਣੇ ਪਰਿਵਾਰਾਂ ਦੀ ਚਿੰਤਾ ਫਿਕਰ ਕਰੀਏ ਕਿ ਸਾਡੇ ਪਰਿਵਾਰਾਂ ਚੋਂ ਸਿੱਖੀ ਨਾ ਖਤਮ ਹੋਵੇ। ਮਹਾਰਾਜ ਕਿਰਪਾ ਕਰਨ। ਹਾਂ, ਅਰਦਾਸ ਬੇਨਤੀ ਜ਼ਰੂਰ ਕਰੋ ਕਿ ਮਹਾਰਾਜ, ਜੋ ਪੰਥ ਦੇ ਵਿੱਚ ਹੁਣ ਬਹੁਤ ਫੁੱਟ ਤੇ ਅਧੋਗਤੀ ਵੱਲ ਜਾ ਰਹੀ ਹੈ ਸਥਿਤੀ, ਜੋ ਹਾਲਾਤ, ਇਹ ਕਿਰਪਾ ਕਰੋ, ਬਹੁੜੀ ਕਰੋ ਅਤੇ ਪੰਥ ਦੀ ਚੜ੍ਹਦੀ ਕਲਾ ਕਰੋ। ਐਸੀਆਂ ਅਰਦਾਸਾਂ ਬੇਨਤੀਆਂ ਸਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ ਬਾਣੀ ਪੜ੍ਹ ਕੇ। ਸੋ ਮੇਰੇ ਕੋਲੋਂ ਇਤਿਹਾਸ ਦੱਸਦਿਆਂ ਬਹੁਤ ਭੁੱਲਾਂ ਹੋਈਆਂ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।